ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਿਰਜੇ ਕੇ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਮਿਰਜੇ ਕੇ ਨਗਰ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਮੁੱਦਕੀ ਮੇਨ ਸ਼ਹਿਰ, ਮੇਨ ਕਸਬਾ ਆ ਜਾਂਦਾ। ਤੇ ਤੁਹਾਨੂੰ ਬਚੀ ਮਿਰਜੇ ਕੇ ਵਾਲੇ ਨੂੰ ਮਿਲਾਉਣ ਲੱਗੇ ਆ। ਤਿੰਨ ਐਨੀਮਲ ਰਹਿਣਗੇ ਵੀਡੀਓ ਦੇ ਵਿੱਚ, ਬੂਰੀ ਸੂਈ ਸਵਾਈ, ਇੱਕ ਉਹ ਝੋਟੀ ਪਰੇ ਸੂਈ ਸਵਾਈ ਆ, ਬੱਚਾ ਉਹਦਾ ਬੜਾ ਸੋਹਣਾ, ਥਣ ਲੇਵਾ ਕਰਮਾਂ ਵਾਲੀ ਦਾ, ਓਕੇ ਰਿਪੋਰਟ ਆ ਬੜੀ। ਬੱਚੀ ਨਾਲ ਗੱਲਾਂ ਬਾਤਾਂ ਹੋਈਆਂ ਤੇ ਕਹਿੰਦਾ ਧਾਰਾਂ ਵਿਖਾ ਦਿਆਂਗੇ, ਚੋਣ ਸੌ ਦੀਆਂ ਸੌ ਆ ਦੋਵੇਂ ਸੂਈਆਂ। ਇੱਕ ਤੁਹਾਨੂੰ ਅੱਜ ਦੋ ਥਣੀ ਜਮਾਂਦਰੂ ਨੀਲੀ ਰਾਵੀ ਦੀ ਝੋਟੀ ਆ, ਪਲੂਣ ਆ ਤੇ ਜਮਾਂਦਰੂ ਦੁੱਲ, ਕੁਦਰਤ ਨੇ ਦੋ ਥਾਣੀ ਲਾਏ ਆ ਤੇ ਕਈ ਬੰਦੇ ਪਰੀਆਂ 'ਚ ਗਿਣ ਕੇ ਬੜੀ ਇਹਨਾਂ ਦੀ ਸੇਵਾ ਕਰਦੇ ਆ ਤੇ ਉਹਨਾਂ ਲਈ ਅੱਜ ਖਾਸ ਆ ਇਹ ਨੀਲੀ ਰਾਵੀ ਦੀ ਜਮਾਂਦਰੂ ਦੋ ਥਣੀ। ਬੱਚੀ ਸਤਿ ਸ੍ਰੀ ਅਕਾਲ।
ਬਾਈ ਜੀ ਸਤਿ ਸ੍ਰੀ ਅਕਾਲ ਜੀ ਕੁਲਦੀਪ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ?
ਹਾਂ ਵਧੀਆ, ਚੜ੍ਹਦੀ ਕਲਾ ਬਾਈ। ਹੋਰ ਘਰ ਪਰਿਵਾਰ ਦੱਸ ਤੂੰ ਕਿੱਦਾਂ ਪਹਿਲਾਂ?
ਬਹੁਤ ਵਧੀਆ, ਮਹਾਰਾਜ ਦਾ ਵੱਡਾ ਸ਼ੁਕਰ ਸ਼ੁਕਰ ਆ, ਸ਼ੁਕਰ ਆ।
ਸ਼ੁਕਰ ਆ ਬਾਬੇ ਨਾਨਕ ਦੀ ਕਿਰਪਾ ਬਾਈ, ਹਨਾ, ਪੀਰ ਪਾਤਸ਼ਾਹ ਦੀ ਕਿਰਪਾ ਚਾਹੀਦੀ ਆ, ਹਨਾ, ਜਿਹੜਾ ਤੜਕੇ ਟਾਈਮ ਦੇਣ ਦਾ ਉੱਠਣ ਦਾ, ਹਨਾ।
ਬਿਲਕੁਲ ਵੱਡੀ ਗੱਲ ਆ।
ਹਾਂ, ਸਾਹ ਦਾ ਪਤਾ ਨਹੀਂ ਇੱਕ ਅੱਧੇ ਮਿੰਟ ਆਉਣਾ ਕਿ ਨਹੀਂ ਆਉਣਾ, ਹਨਾ।
ਨਹੀਂ ਆਉਣਾ, ਇਹਦਾ ਉਹ ਦਾਤੇ ਦੇ ਹੱਥ ਖੇਡਾਂ।
ਬਸ ਦਾਤੇ ਦੇ ਹੱਥ ਆ ਯਾਰ, ਕੰਮ ਕਰੋ ਸਾਫ ਸੁਥਰਾ ਜਿਹੜਾ ਹਰ ਇੱਕ ਨੂੰ ਸ਼ੋਭਾ ਦੇਵੇ।
ਠੀਕ ਹੈ, ਹਾਂ ਹਾਂ, ਅੱਜ ਤਿੰਨ ਆ।
ਤੇ ਤਾਂ ਹੀ ਆ ਅੱਜ ਤਿੰਨ ਐਨੀਮਲ ਆ ਗਏ ਬਾਈ।
ਠੀਕ ਆ,
ਤੇ ਹੋਰ ਵਧੀਆ। ਪਿੰਡ ਮਿਰਜੇਕੀ ਤੇ ਜ਼ਿਲ੍ਹਾ ਫਿਰੋਜ਼ਪੁਰ, ਬਿਆਸੀ ਛੇ ਉਣੰਜਾ ਬਿਆਸੀ ਦੋ ਸੌ ਚਾਰ ਜੀ ਆਪਣਾ ਨੰਬਰ, ਇਹ ਤੇ ਸੰਪਰਕ ਕਰੇ ਭੈਣ ਭਰਾ ਆਪਣਾ ਕੋਈ ਵੀ ਹੈ, ਹਨਾ।
ਇਹ ਤੇ ਸੰਪਰਕ ਕਰ ਦੇ। ਠੀਕ ਆ। ਤੇ ਆਹ ਸਿੰਗ ਇੱਕ ਟੁੱਟੇ ਵਾਲੀ, ਇਹ ਸੂਆ ਕਿਹੜਾ ਝੋਟੀ?
ਹਾਂ ਟੁੱਟ ਇਹ ਇਹ ਦੂਸਰਾ ਸੂਆ ਇਹ ਝੋਟੀ ਆ ਕੁਲਦੀਪ ਸਿੰਘ।
ਦੂਜਾ ਸੂਆ, ਕਿਆ ਬਾਤ।
ਹਾਂ, ਦੁੱਧ ਇਹਦੇ ਥੱਲੇ ਦਸ ਕਿਲੋ ਆ, ਉਹ ਤਾਂ ਗਿਆਰਾਂ ਹੀ ਹੋ ਸਕਦਾ, ਤੂੰ ਨੌ ਮੰਨ ਕੇ ਸੌਦਾ ਕਰੇ ਭਰਾ ਆਪਣੇ ਨਾਲ, ਹਨਾ।
ਠੀਕ ਆ,
ਤੇ ਠੰਡੀ ਸੀਲ ਬਹੁਤ ਆ, ਧਾਰਾਂ ਮਰਾ ਦਨੇ ਆਪਾਂ ਇਹਦੀਆਂ, ਬੱਚਾ ਲਾ ਦਨੇ ਤੜਕੇ ਦੀ ਮੰਨ ਕੇ ਸੋਭਾ ਦੀ ਇੱਕ ਵਾਰੀ ਖਾਲੀ ਕੀਤੀ ਆ, ਠੀਕ ਆ, ਉਹ ਅੱਧੀ ਕੀ ਛੱਡੀ ਵੀ ਆ, ਦੱਸਿਆ ਵੀ ਚੰਗਾ ਅਗਲੇ ਨੂੰ, ਹਨਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਹਾਂ, ਨਹੀਂ ਨਹੀਂ, ਚੰਗੀ ਗੱਲ ਆ, ਚੰਗੀ ਗੱਲ।
ਕੱਲ ਨੂੰ ਆ ਕੇ ਕਵੇ ਵੀ ਦੁੱਧ ਮੈਂ ਨੌ ਕਿਲੋ ਦੀ ਗਾਰੰਟੀ ਦੇ ਦੂੰਗਾ ਪੱਕਾ ਯਾਰ, ਆਪਾਂ ਕੋਈ ਝੂਠ ਮਾਰ ਕੇ ਪਸ਼ੂ ਨਹੀਂ ਦੇਣਾ ਕਿਸੇ ਨੂੰ ਵੀ।
ਇਹਦਾ ਲੋਹੇ ਵਰਗਾ ਪੱਕਾ। ਠੀਕ ਆ,
ਬਾਕੀ ਆਪਦੀ ਦੋ ਦਿਨ ਛੱਡ ਕੇ ਤਿੰਨ ਟਾਈਮ ਚੋਵੇ, ਅਗਲੇ ਦੀ ਮੈਂ ਖਾਲੀ ਜ਼ਰੂਰ ਕਰੇ ਇੱਕ ਟਾਈਮ, ਕਿਸੇ ਵੀ ਵਪਾਰੀ ਤੋਂ ਲੈਣੀ, ਮੇਰੇ ਤੋਂ ਕਿਉਂ ਨਾ ਲੈਣੀ ਹੋਵੇ ਯਾਰ, ਉਹ ਖਾਲੀ ਕਰਨ ਇੱਕ ਟਾਈਮ ਦੀ ਮੱਝ, ਫੇਰ ਦੋ ਟਾਈਮ ਚੋਣ ਮੱਝ ਯਾਰ।
ਹਾਂ ਹਾਂ, ਖਾਲੀ ਕਰਕੇ ਅਗਲੇ ਦਿਨ ਚੋ ਲੈਣਾ। ਹਾਂ,
ਲੋਕ ਤੜਕੇ ਦੀ ਛੱਡ ਦਿੰਦੇ ਆ, ਸ਼ਾਮ ਦੀ ਛੱਡ ਦਿੰਦੇ ਆ, ਤੜਕੇ ਵੀਡੀਓ ਠੋਕ ਦਿੰਦੇ ਆ, ਹੈ ਉਹ ਅਗਲੇ ਦੇ ਘਰੇ ਦੁੱਧ ਨਹੀਂ ਦਿੰਦਾ, ਅਗਲਾ ਲਾਂਭਾ ਦਿੰਦਾ ਰਹਿੰਦਾ ਯਾਰ ਬਈ ਦੁੱਧ ਨਹੀਂ ਕੱਢਿਆ ਯਾਰ ਮੈਨੇ ਯਾਰ।
ਸਹੀ ਗੱਲ ਆ, ਸਹੀ ਗੱਲ। ਦੁੱਧ ਕਿੱਥੋਂ ਦੇਊਗੀ? ਹਨਾ,
ਕਿਹੜੀ ਹਾਂ ਤਾਜੀ ਪੰਦਰਾਂ ਦਿਨਾਂ ਦੀ ਸੂਈ ਉਹ ਖਾਲੀ ਕਰੋ, ਕਿਹੜੀ ਤਾਜੀ ਬੋਲੇ ਦੇ ਵਿੱਚ ਸੂਈ ਆ, ਕੱਲ ਦੋ ਦਿਨਾਂ ਦੀ ਸੂਈ ਆ, ਉਹਦੀਆਂ ਤਾਂ ਧਾਰਾਂ ਹੀ ਮੰਨੇ ਯਾਰ ਅਗਲਾ, ਨਾੜੂ ਦਾ ਬੱਚਾ ਨਾਲ ਹੋਊਗਾ ਉਹ ਮੰਨ ਲਏ ਅਗਲਾ, ਠੀਕ ਆ ਨਾ ਬਾਈ।
ਉਹਦੀਆਂ ਧਾਰਾਂ। ਹਾਂ, ਬਸ ਠੀਕ ਆ,
ਆਪਾਂ ਧਾਰਾਂ ਲਾ ਦਿੰਦੇ ਆ ਵਿੱਚ, ਮੈਂ ਹੁਣੇ
ਇਹ ਇਹ ਕਿੰਨੇ ਦਿਨਾਂ ਦੀ ਸੂਈ ਤੇ ਹੁਣ ਨੌ ਦਸ ਕਿਲੋ ਦੁੱਧ?
ਇਹ ਮੰਨ ਕੇ ਯਾਰ ਕੋਈ ਦਸ ਕਿਲੋ ਗਰੰਟੀ ਵਾਲਾ ਗਿਆਰਾਂ ਹੀ ਹੋਊਗਾ ਦੁੱਧ ਤਾਂ। ਤੂੰ ਨੌ ਮੰਨ ਕੇ ਸੌਦਾ ਕਰੇ ਮੇਰੇ ਨਾਲ ਭੈਣ ਭਰਾ ਯਾਰ।
ਠੀਕ ਆ,
ਦੁੱਧ ਦਸ ਕਿਲੋ ਤੋਂ ਬਾਹਰ ਹੈ ਇਹਦਾ ਤੇ ਪੋਲੀ ਠੰਡੀ ਬਹੁਤ ਜ਼ਿਆਦੇ ਆ।
ਠੀਕ ਆ, ਓਕੇ।
ਚਵਾਈ ਇੱਕ ਨੰਬਰ ਆ, ਗਰੰਟੀ ਇਹਦੀ ਫੁੱਲ ਆ।
ਲੇਵਾ ਬਹੁਤ ਸੋਹਣਾ।
ਹਾਂ, ਲੇਵਾ ਵੀ ਬਹੁਤ ਸੋਹਣਾ।
ਠੀਕ ਆ।
ਹਾਂ, ਕੱਟਾ ਕੱਟਾ ਦੇ ਗਈ ਬਈ।
ਬੱਚਾ ਕੱਟਾ। ਠੀਕ,
ਪੰਦਰਾਂ ਦਿਨਾਂ ਦਾ ਸੂਆ, ਮੈਂ ਬਾਰਾਂ ਤੇਰਾਂ ਦਿਨਾਂ ਦਾ ਹੀ ਕਹਿਣਾ, ਬਾਰਾਂ ਪੰਦਰਾਂ ਦਿਨ ਮੰਨੇ ਯਾਰ ਅਗਲਾ ਦਾ।
ਤਾਜੀ ਆ।
ਤਾਜੀ ਸੂਈ ਹੈ ਯਾਰ।
ਬੱਚੇ ਬੱਚੇ ਤੇ ਫੁੱਲ ਸਹਿਮਤ ਆ।
ਹਾਂ, ਹਜੇ ਕੋਈ ਬਹੁਤ ਸਹਿ ਮਤਲਬ ਹੈ, ਗਰੰਟੀ ਦੇ ਦੂੰ ਕੁਲਦੀਪ।
ਅੱਛਾ,
ਬੱਚੇ ਬੁੱਚੇ ਦੇ ਤਾਂ ਯਾਰ ਆਪਾਂ ਸਾਰੇ ਪਸ਼ੂਆਂ ਦੀ ਗਰੰਟੀ ਹੋਊਗੀ।
ਉਲਟ ਉਲਟ ਜਾਂਦੀ ਆ।
ਉਲਟ ਉਲਟ ਕੇ।
ਦੁੱਧ ਦੀ ਸ਼ਕੀਨ ਆ ਝੋਟੀ,
ਪੂਰੀ ਸ਼ਕੀਨ ਬਾਈ, ਪੂਰੀ ਸ਼ਕੀਨ,
ਰਾਜੀ ਰੂਜੀ ਵੀ ਪੂਰੀ।
ਪੂਰੀ ਪੂਰੀ ਰਾਜੀ ਕੁਲਦੀਪ ਯਾਰ ਝੋਟੀ ਬਹੁਤ।
ਚੋਣ ਬਹੁਤ ਚੰਗਾ, ਤੂੰ ਧਾਰ ਮਾਰੀ ਇੱਕ ਹਨਾ।
ਮੈਂ ਕਹਿੰਦਾ ਚਵਾਈ ਦਾ ਕਿਆ ਬਾਤ ਆ, ਛੱਤ ਨਾਲ ਲਾ ਦਾਂਗੇ ਇਹਦੀਆਂ ਵੀ ਅੱਜ ਮੇਰੇ ਹਿਸਾਬ ਨਾਲ।
ਅੱਛਾ,
ਉਹ ਲਾਈਆਂ ਤਾਂ ਹੈ ਨਹੀਂ, ਲਾ ਦਾਂਗੇ।
ਠੀਕ ਆ।
ਹਾਂ
ਕਿਆ ਬਾਤ ਆ ਯਾਰ, ਬੜਾ ਥਣ ਲੱਗਾ ਝੋਟੀ ਨੂੰ ਹਨਾ।
ਹਾਂ ਬਿਲਕੁਲ।
ਪਸਮਾ ਛੇਤੀ ਕਰਦੀ ਓਏ ਨਾਲ ਦੀ ਨਾਲ ਹੀ ਆ।
ਬਹੁਤ ਬਹੁਤ ਯਾਰ ਗਰੰਟੀ ਹੈ ਯਾਰ ਕੁਲਦੀਪ ਯਾਰ।
ਦੁੱਧ ਬਾਰਾਂ ਕਿਲੋ ਦਾ ਦੇ ਦੂ ਕੱਟੀ ਰਾਮ।
ਰਾਮ ਬਾਰਾਂ ਦਾ ਗਰੰਟੀ ਦੇ ਦੂੰਗਾ, ਲਿਖ ਕੇ ਲੈ ਜੇ ਘਰੇ ਅਗਲਾ ਭੈਣ ਭਰਾ ਮੇਰੇ ਤੋਂ ਆਦਾ ਡਰੈਸ ਲੈ ਕੇ ਲੈ ਜੇ, ਪਿੰਡ ਮਿਰਜੇਗੀ ਆਪਣਾ ਸਾਰਾ ਕੁਝ ਹੀ।
ਹਾਂ,
ਆ ਗਈ ਨਾ ਲੈ ਯਾਰ, ਪਟਾਕ ਦੇ ਝੋਟੀ ਆਊਗੀ ਯਾਰ।
ਆ ਗਈ ਆ ਗਈ, ਮੈਂ ਤੈਨੂੰ ਦੱਸੀ ਜਾਨਾ, ਆਪਾਂ ਵੀਡੀਓ ਵੀ ਨਹੀਂ ਰੋਕੀ। ਕਿਆ
ਥੱਲੋਂ ਪਸ਼ੂ ਬੈਠਾ ਖੋਟਾ ਨਾ ਨਿਕਲੂ ਮੇਰਾ ਜ਼ਿੰਦਗੀ ਦੇ ਵਿੱਚ।
ਠੀਕ ਆ, ਓਕੇ।
ਹਾਂ, ਪਾਸ ਕੀਤਾ ਹੋਊਗਾ ਸੰਲੀ ਨਾਲ। ਕਿਹੜੇ ਕਰਦੇ ਸੀ ਨਾ ਨੀਲੀ ਰਾਵੀ ਦੀ ਥਣ ਦਾ ਆਏ ਆ ਫਲਾਨਾ, ਫੁੱਲ ਦੀ ਸੌ ਦੀ ਸੌ ਨਿਕਲੀ ਉਹ ਮੈਂ ਤੇ ਦਿੱਤੀ ਵੀ ਆਪਾਂ ਤੁੰਨ ਕੇ ਕੁਲਦੀਪ ਸਿੰਘ ਉਹ।
ਹਾਂ ਠੀਕ ਆ, ਦੱਸ ਦੇ। ਠੀਕ ਆ,
ਹਾਂ, ਵੇ ਚਵਾਈ ਵੇ ਤੂੰ,
ਓਕੇ।
ਠੀਕ ਆ ਲੈ ਯਾਰ।
ਕਿਆ ਬਾਤ ਆ, ਨੀਂਦ ਆਉਂਦੀ ਆ ਹੈਂ,
ਮੈਂ ਕਹਿੰਦਾ ਕਿਆ ਬਾਤ ਆ ਕੁਲਦੀਪ,
ਧਰਤੀ 'ਚ ਛੇ ਕੱਢਦੀ ਆ।
ਮੈਂ ਕਹਿੰਦਾ ਕਿ ਗੁਆਂਢ ਦੇ ਭੇਜ ਗਿਆ ਅੱਜ।
ਕਿਆ ਬਾਤ ਆ।
ਲੈ
ਉਹਨਾਂ ਨੂੰ ਕਹਿ ਕੱਪ ਕੁੱਪ ਰੱਖ ਲਓ ਤਾਂ ਦੁੱਧ ਭੇਜ ਦਈਏ ਤੁਹਾਡੇ ਘਰੇ।
ਮੈਂ ਕਹਿੰਦਾ ਮੈਂ ਕਹਿੰਦਾ ਕਿਆ ਬਾਤ ਆ, ਮਖਰ ਨੂੰ ਵੀ ਚਲਾ ਦਾਂਗੇ।
ਹੈਂ, ਕਿਆ ਬਾਤ ਆ ਯਾਰ,
ਵੇ ਤੂੰ ਚਵਾਈ ਦੇ ਕੁਲਦੀਪ ਯਾਰ।
ਬਾਹਲੀ ਖਬਰਦਾਰ ਆ। ਬਸ ਕਰ,
ਮੈਂ ਕਹਿੰਦਾ ਖਾ ਚਵਾਈ ਵੱਲੋਂ ਤਾਂ ਪਸ਼ੂ ਆਪਣਾ ਸੌ ਦਾ ਸੌ ਹੋਊਗਾ, ਗਰੰਟੀ ਹੋਊਗੀ। ਠੀਕ ਆ।
ਤੋਰ ਕਰਾ ਚੱਕ ਦੀ।
ਹਾਂ,
ਠੀਕ ਆ, ਕਿਆ ਬਾਤ ਆ ਯਾਰ, ਬੜੀ ਚੋਣ ਲੱਗ।
ਜੇ ਦੁੱਧ ਕੋਈ ਮੰਨ ਕੇ ਨੌ ਕਿਲੋ ਤੋਂ ਘੱਟ ਨਿਕਲ ਗਿਆ, ਪੰਜ ਹਜ਼ਾਰ ਛੋੜ ਕਰ ਦੂੰਗਾ। ਹੋਰ ਦੱਸ।
ਠੀਕ ਆ, ਧੰਨਵਾਦ ਧੰਨਵਾਦ।
ਹਾਂ, ਸਹੀ ਹੈ ਨਾ?
ਦੁੱਧ ਜੇ ਸੱਜਣੋ ਕਹਿੰਦਾ ਵੀ ਨੌ ਤੋਂ ਬਾਹਰ ਨਿਕਲੇ ਹੋਇਆ ਸੌਦਾ, ਜੇ ਨੌ ਤੋਂ ਅੰਦਰ ਰਹਿ ਗਿਆ ਤਾਂ ਹੋਏ ਸੌਦੇ ਚੋਂ ਪੰਜ ਹਜ਼ਾਰ ਹੋਰ ਛੋੜ।
ਹਾਂ, ਛੋੜ।
ਇਹ ਜਿਹੜੇ ਬੰਦੇ ਨੂੰ ਦੁੱਧ ਦਾ ਮਾਣ ਹੁੰਦਾ ਨਾ, ਉਹ ਗੱਲ ਕਹਿ ਸਕਦਾ ਹੁੰਦਾ।
ਹਾਂ,
ਤੇ ਪਰ ਝੋਟੀ ਦਾ ਤੁਸੀਂ ਗਿਆਰਾਂ ਬਾਰਾਂ ਦੁੱਧ ਹੀ ਮੰਨਿਓ।
ਬਾਰਾਂ ਕਿਲੋ ਹੀ ਮੰਨ ਲਓ ਜੇ ਯਾਰ ਆਪਦਾ ਹਨਾ।
ਹਾਂ, ਇਹ ਗਾਰੰਟੀ ਹੋਊਗੀ ਕਰਮਾਂ ਵਾਲੀ ਦੀ, ਕਿਉਂਕਿ ਬਹੁਤ ਵਜੂਦ ਵਾਲੀ ਝੋਟੀ ਆ।
ਹਾਂ, ਬਾਕੀ ਉਹਨਾਂ ਦਾ ਤੋਰ ਨਹੀਂ ਸੀ ਲੰਮੀ ਥਾਂ ਥੋੜਾ ਜਿਹਾ ਕਰਕੇ ਡੌਟ ਆ ਤੇ।
ਠੀਕ ਆ, ਕੋਈ ਨਹੀਂ, ਬੰਨਦੇ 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 ਕੋਈ।
ਹਾਂ, ਬਾਕੀ ਬਹੁਤ ਖਬਰਦਾਰ ਹੈ, ਬਿਲਕੁਲ ਬਹੁਤ ਬੋਲੀ ਕੁਲਦੀਪ।
ਬਹੁਤ ਖਬਰਦਾਰ ਝੋਟੀ ਤੇਰੀ, ਉਂਗਲਾਂ ਖੜ ਗਈਆਂ ਥਣਾਂ ਤੇ, ਏਡੀ ਪੋਲੀ ਆ।
ਫੇਰ ਮਿਲਦੀ ਆ, ਲੱਤ ਵੀ ਨਹੀਂ ਚੱਕਦੀ,
ਠੀਕ ਆ, ਵੀ ਬਾਲਟੀ ਰੱਖ ਲਈ ਤਾਂ ਸਾਰੀ ਚੋਕ ਹੀ ਗਾਂਹ ਪਿਛਾਂਹ ਕਰੂਗੀ।
ਫੇਰ ਹੀ ਕਰੂਗੀ।
ਓਕੇ ਓਕੇ,
ਹਾਂ,
ਐ ਜਿਵੇਂ ਤੋਰ ਤਾਰ ਕੇ ਲਿਆਏ ਐ ਨਹੀਂ ਹੈਗਾ।
ਲੈ ਯਾਰ ਤੂੰ ਮੈਂ ਲੈ ਵੇਖ ਛੱਤ ਨਾ ਹੁਣ ਵੇਖ, ਲੋਕ ਕਹਿੰਦੇ ਲੱਗਦੀਆਂ ਨੇ, ਲੱਗਦੀਆਂ ਕਿਉਂ ਨਹੀਂ?
ਵੇਖੋ ਲੱਗਦੀਆਂ ਵੇਖ, ਵਾਕਿਆ ਯਾਰ ਬਾਹਲੀ ਪੋਲੀ ਆ ਯਾਰ,
ਹਾਂ ਲੈ ਭੇਜਾਂ ਗੁਆਂਢੀਆਂ ਦੇ ਵੀ ਉਹ ਅਗਲੇ ਕਹਿੰਦਾ ਮੈਂ ਕਹਿੰਦਾ ਗਰੀਬ ਲੈ ਦੱਸ ਹੋਰ ਘੰਟੇ ਤੱਕ ਫੇਰ ਬਹਿ ਜੀ, ਕੋਈ ਚੱਕਰ ਨਹੀਂ। ਲੈ
ਵਾਕਿਆ ਯਾਰ ਬਹੁਤ ਖਬਰਦਾਰ ਆ। ਧਰਤੀ ਮਾਂ ਨੂੰ ਵੀ ਰਜਾਤਾ ਦੁੱਧ ਨਾਲ ਚਾਹੀਦਾ ਚਾਹੀਦਾ, ਹਾਂ ਰਜਾਉਣਾ ਚਾਹੀਦਾ।
ਰਜਾਉਣਾ ਚਾਹੀਦਾ ਧਰਤੀ ਨੂੰ ਜ਼ਰੂਰ ਆ। ਹਾਂ
ਤੇ ਰੇਟ ਇਹਦਾ?
ਰੇਟ ਕਿੰਨੀ ਵਜੇ ਦਾ? ਲੱਖ ਰੁਪਈਆ। ਤੇਰੀ ਵੀਡੀਓ ਲਾਈਕ ਸ਼ੇਅਰ ਕਰਕੇ ਆਊਗਾ ਉਹਨੂੰ ਪੰਜ ਹਜ਼ਾਰ ਛੋੜ ਹੋਊਗੀ, ਘਰੇ ਆਏ ਨੂੰ ਹਜ਼ਾਰ ਰੁਪਈਆ।
ਅੱਛਾ,
ਨਹੀਂ ਇੱਥੇ ਸੌ ਰੁਪਈਆ ਹੀ ਕਰਦੇ, ਅਗਲਾ ਕਹਿੰਦਾ ਨਹੀਂ ਸਾਨੂੰ ਬਚਿਆ ਨਹੀਂ, ਮੈਂ ਹਜ਼ਾਰ ਕਰੂੰਗਾ ਛੋੜ।
ਚੁਰਾਨਵੇਂ ਹਜ਼ਾਰ ਦੀ ਦੇ ਦਾਂਗੇ ਲਿਖਤ ਪੜਤ।
ਹਾਂ ਚੁਰਾਨਵੇਂ ਦੀ ਦੇ ਦਾਂਗੇ। ਹੋਰ ਦੱਸ, ਹੋਰ ਮਾਣ ਕਰ ਦਾਂਗੇ ਯਾਰ ਹਜ਼ਾਰ ਰੁਪਈਆ ਖੰਡ ਯਾਰ, ਕੁਛ ਨਹੀਂ ਹੁੰਦਾ, ਇੱਥੇ ਚੱਲੀ ਜਾਣਾ ਇੱਥੇ ਹਨਾ।
ਠੀਕ ਆ, ਹਾਂ ਪਰ ਝੋਟੀ ਜਿਹੜਾ ਲੈ ਗਿਆ ਯਾਦ ਤਾਂ ਕਰੂ।
ਤੇ ਚਰਾ ਬਾਕੀ ਸਾਈ ਯਾਦ ਕਰੂਗਾ। ਸਿੰਗ ਜ਼ਰੂਰ ਬਾਈ ਨੂੰ ਟੁੱਟਿਆ ਜ਼ਰੂਰ ਆ, ਝੋਟੀ ਸੌ ਦੀ ਸੌ ਆ।
ਬਹੁਤ ਚੰਗੀ ਝੋਟੀ ਆ ਯਾਰ।
ਹਾਂ ਕੱਲ ਨੂੰ ਇਹ ਨਾ ਕਵੇ ਬਈ ਯਾਰ ਮੈਨੂੰ ਸਿੰਗਾਂ ਬਾਰੇ ਨਹੀਂ ਦੱਸਿਆ।
ਤਰਾਨਵੇਂ ਹਜ਼ਾਰ ਦੀ, ਤਰਾਨਵੇਂ ਦੀ।
ਹੈ ਤਰਾਨਵੇਂ ਦੀ ਦੇ ਦਾਂਗੇ। ਲੈ ਹੋਰ ਦੱਸ ਕੁਲਦੀਪ ਯਾਰ, ਬੂਰੀ ਦਾ ਕਿਆ ਬਾਤ ਆ, ਹੀਰਾ ਯਾਰ, ਬਾਹਲੀ ਠੰਡੀ ਆ ਕੁਲਦੀਪ ਯਾਰ, ਬਾਹਲੀ ਚੰਗੀ ਯਾਰ।
ਤੇ ਬੂਰੀ ਕਿੱਥੋਂ ਲਿਆਇਆ? ਅੱਛਾ,
ਮੇਰੇ ਸਾਹ ਤੀਜਾ ਸੂਆ ਹੋ ਗਈ ਕੁਲਦੀਪ ਯਾਰ ਇਹ ਹਨਾ, ਮੈਂ ਦੂਜਾ ਨਹੀਂ ਬੋਲਦਾ, ਤੀਜਾ ਹੀ ਮੰਨ ਇਹਨੂੰ, ਤੀਜਾ ਹੀ ਹੋਊਗਾ ਪੱਕਾ ਗਰੰਟੀ ਵਾਲਾ।
ਹਾਂ ਹੋਊਗੀ, ਹਾਂ ਹੋਊਗੀ। ਠੀਕ ਆ।
ਤੇ ਬੂਰੀ ਮੁਕਤਸਰ ਏਰੀਏ ਦੀ, ਉਹ ਵੀ ਮੁਕਤਸਰ ਏਰੀਏ ਦੀ, ਇਹ ਵੀ ਮੁਕਤਸਰ ਏਰੀਏ ਦੀ।
ਇਹ ਕਿੰਨੇ ਕਿੰਨੇ ਟਾਈਮ ਦੀ ਸੂਈ ਤੇ ਕਿੰਨਾ ਦੁੱਧ ਲਿਆ?
ਇਹ ਤਾਂ ਬਾਣਵਾ ਨਾਲ ਹੀ ਬੁਲਾ ਕੇ ਨਾਲ ਬੱਚੇ ਵੀ ਇਹ ਵੀ ਲਾ ਦਿੰਦੇ ਆਪਾਂ।
ਲਿਆ ਲਿਆ।
ਲੈ ਕੱਟੀ
ਬੂਰੀ ਮਗਰ ਕੱਟੀ ਆ ਤੇ ਹੈ ਕਾਲੀ।
ਕਾਲੀ ਕਾਲੀ ਦੇਗੀ ਕਰਮ ਵਾਲੀ, ਇਹ ਵੀ ਉਹ ਨਾਲ ਦਾ ਨਾਲ ਕੁਲਦੀਪ ਦੋ ਦਿਨ ਹੀ ਹੋਏ ਲੈ,
ਹਾਂ ਨਾੜੂਆ ਨਾਲ ਹੀ ਆ ਓਏ। ਕੱਟੀ ਬਾਹਲੀ ਨਿੱਕੀ ਜੀ ਓਏ,
ਬਾਹਲੀ ਨਿੱਕੀ ਜੀ ਆ,
ਊਂ ਤੇਜ਼ ਆ,
ਬਹੁਤ ਤੇਜ਼ ਆ ਕੱਟੀ, ਬਹੁਤ ਤੇਜ਼ ਆ ਯਾਰ।
ਚੋਣ ਇਹਦਾ ਵੀ ਚੰਗਾ।
ਮੈਂ ਕਹਿੰਦਾ ਜੱਟਾ ਸੌ ਦੇ ਸੌ ਆ
ਕਿਆ ਬਾਤ ਆ। ਨਹੀਂ ਚੰਗੀ ਚੰਗੀ ਆ ਚੋਣ ਦੀ, ਇਹ ਵੀ ਪੋਲੀ ਆ ਮੈਂ।
ਬੱਚੇ। ਨਹੀਂ ਯਾਰ ਬਾਈ ਮੈਂ ਸਾਰੀਆਂ ਪੋਲੀਆਂ ਹੁੰਦੀਆਂ ਕੁਲਦੀਪ ਆਪਣੇ ਕੋਲੇ।
ਠੀਕ ਆ।
ਉਹ ਇੱਕ ਦੀ ਥੋੜੀ ਜਿਹੀ ਇੱਕ ਦਿਨ ਵੈਸੇ ਵੀ ਹੋ ਜਾਂਦਾ ਕਿਤੇ ਗਲਤੀ ਹੋ ਜਾਂਦੀ ਹੈ ਮਾੜੀ ਮੋਟੀ, ਉਹ ਭੈਣ ਭਰਾ ਨੂੰ ਚਲ ਆਪਾਂ ਫੇਰ ਵੀ ਚਲੋ ਉਹ ਤੋਂ ਸੌਰੀ ਮੰਗਦੇ ਆ। ਮਾੜੀ ਬੱਲੇ ਤੇ ਨਾ ਕਾਲਫ ਲੱਗ ਗਈ ਸੀਗੀ, ਉਹ ਆਪਾਂ ਗਲਤੀ ਮੰਨ ਲਈ, ਸੌਰੀ ਮੰਗਦੇ ਆ।
ਅੱਛਾ,
ਉਹ ਇੱਕ ਤੇ ਲੱਗ ਗਈ ਸੀ, ਉਹ ਮੁੰਡਾ ਸਿੰਗਾਂ ਵਾਲਾ ਆਇਆ ਸੀ ਬੇਲੀ, ਉਹ ਵਧੀ ਸੀਗੀ, ਉਹ ਲਾ ਦੀ ਅਸੀਂ, ਮਾੜੀ ਜਿਹੀ ਲੱਗ ਗਈ ਆ।
ਠੀਕ, ਅੱਛਾ ਠੀਕ ਹੈ, ਚੱਲ ਕੋਈ ਨਹੀਂ।
ਉਹ ਕੋਈ ਨਹੀਂ ਭੈਣ ਭਰਾ ਕਹਿੰਦਾ ਕੋਈ ਗੱਲ ਨਹੀਂ ਯਾਰ ਵੀਰੇ ਯਾਰ, ਮੈਂ ਸੌ ਦੀ ਸੌ ਨਿਕਲੀ, ਇੱਟਾਂ ਵਾਲੀ ਦਿੱਤੀ ਆਪਾਂ ਇੱਥੇ।
ਅੱਛਾ, ਨੰਦੀ ਦੁੱਧ ਸੋਲਾਂ ਸਤਾਰਾਂ ਨਾ,
ਹਾਂ ਗਰੰਟੀ ਵਾਲਾ ਉਹ ਕਹਿੰਦਾ ਵੀਰ, ਕਹਿੰਦਾ ਦੁੱਧ ਤਾਂ ਨਹੀਂ ਤੇਰਾ ਝੂਠ ਹੋਊਗਾ, ਦੁੱਧ ਤਾਂ ਯਾਰ ਸੌ ਦਾ ਸੌ ਹੋਊਗਾ ਆਪਣਾ ਯਾਰ ਕੁਲਦੀਪ, ਝੂਠ ਮਾਰ ਕੇ ਨਹੀਂ ਦਿੱਤਾ ਕਿਸੇ ਨੂੰ ਪਸ਼ੂ ਹੈ।
ਸ਼ੁਕਰ, ਸਹੀ ਗੱਲ, ਧੰਨਵਾਦ।
ਹਾਂ
ਇਹ ਆਉਂਦੀ ਆ ਤੇ ਇੱਕ ਅੱਜ ਦੋ ਥਣੀ ਵੀ ਲਿਆਇਆ
ਹਾਂ ਦੋ ਥਣੀ ਵੀ ਐਂਡ ਆ, ਉਹ ਬਹੁਤ ਡਿਮਾਂਡ ਆ ਬਾਈ ਕੁਲਦੀਪ ਯਾਰ ਉਹਦੀ ਯਾਰ।
ਜਮਾਂਦਰੂ। ਅੱਛਾ,
ਮੈਂ ਕਹਿੰਦਾ ਬਹੁਤ ਭੈਣਾਂ ਨੇ ਫੋਨ ਕੀਤਾ ਸੀ ਮੈਨੂੰ ਹਨਾ, ਭੈਣੇ ਵੀਰੇ ਕਹਿੰਦੀ ਯਾਰ ਦੋ ਥਣੀ ਸਾਨੂੰ ਝੋਟੀ ਲੈ ਕੇ ਦੇ।
ਹਾਂ,
ਹੁਣ ਅੱਜ ਆ ਗਈ, ਕੀ ਪਤਾ ਕਿਹਦੇ ਦਾਣਾ ਪਾਣੀ ਲਿਖਿਆ।
ਅੱਛਾ, ਜਮਾਂਦਰੂ ਦੁੱਲ।
ਜਮਾਂਦਰੂ ਦੋ ਜਮਾ ਓਕੇ ਪਾਸ ਕਰਕੇ ਲਿਆ ਜਮਾ ਸੱਲੀ ਨਾਲ। ਇਹ ਵੀ ਮੁਕਤਸਰ ਆਏ ਦੀ ਏਰੀਏ ਦੀ ਨੀਲੀ ਰਾਵੀ ਇਹ ਵੀ ਆ।
ਠੀਕ ਆ,
ਹਾਂ ਮੈਂ ਇਹ ਵੀ ਆ ਗਈ ਬਾਈ, ਤੁਹਾਨੂੰ ਦੱਸ ਦੇ ਫੇਰ ਵੀ ਆ ਗਈ ਇਹ ਵੀ ਆ।
ਨੀਲੀ ਰਾਵੀ। ਹਾਂ ਬੰਦੇ ਕੱਟੀ ਇਹਦੀ ਤੇ ਧਾਰਾਂ ਵਿਖਾ ਦੇ, ਤੋਰ ਤਾਰ ਕਰਾਈਏ ਚੈੱਕ।
ਕਿਉਂ ਮੈਂ
ਮੂਹਰੇ ਬੰਨ੍ਹਦੇ ਨਹੀਂ ਇੱਧਰ ਮਾੜਾ। ਹਾਂ, ਕਿਆ ਬਾਤ, ਪੋਲੀ ਆ।
ਲੈ ਪੋਲੀ ਪੋਲੀ ਲੈ, ਠੀਕ ਆ।
ਓਕੇ ਓਕੇ,
ਇਹਦੀਆਂ ਵੀ ਲਾ ਦਨੇ ਆਪਾਂ ਛੱਤ ਨਾਲ। ਇੱਧਰ ਥੱਲ ਖੜੀ ਕਸੂਤੀ ਆ, ਨਹੀਂ ਫੇਰ ਵੀ ਲੱਗ ਜੂਗੀ, ਕੋਈ ਨਹੀਂ, ਲੈ ਲੱਗ ਜੂਗੀ ਯਾਰ।
ਹਾਂ ਲੱਗ ਗਈ।
ਪਸ਼ੂ ਦੀ ਤਾਂ ਸਾਰਿਆਂ ਦੀ ਲਾਵਾਂਗੇ ਛੱਤ ਨਾਲ ਆਪਾਂ ਯਾਰ।
ਕਿਆ ਬਾਤ ਆ ਯਾਰ, ਸਿਰਾ।
ਹਾਂ ਠੀਕ ਆ ਵੀ ਕੁਲਦੀਪ, ਛੱਲੀ ਹੋਊਗੀ, ਬਾਕੀ ਆਪਦੀ ਛੱਲੀ ਕਰਕੇ ਲੈ ਕੇ ਜਾਣ।
ਤੋਰ ਕਰਾ ਚੱਕ ਇਹਦੀ।
ਹਾਂ ਆ ਜਾ ਪੁੱਤ ਓਏ, ਇਹਨੂੰ ਬੰਨ ਗਿਆ।
ਬੰਨ੍ਹਦੇ ਬੰਨ੍ਹਦੇ, ਟਿੱਡੀ ਆ ਇਹ।
ਇਹ ਬਹੁਤ ਘੈਂਟ ਬੱਚੇ, ਕੀ ਕਰਦੇ
ਇੱਥੇ ਬੰਨ੍ਹਦੇ ਆ ਇਸ ਕੱਟੇ ਨਾਲ ਹੀ ਦੋ ਮਿੰਟ। ਬੂਰੀ, ਕੱਦ ਕਾਠ ਬਹੁਤ ਆ ਝੋਟੀ ਦਾ, ਥੋੜੀ ਜਿਹੀ ਊਂ ਫਿੱਕੀ ਆ।
ਫਿੱਕੀ ਆ ਬਸ ਊਂ ਵੀ ਹੈ।
ਤਾਂ ਦੁੱਧ ਇਹਦੇ ਕੋਲੇ ਕਿੰਨਾ?
ਇਹਦਾ ਧਾਰਾ ਹੀ ਰੱਖਣ ਬਾਈ, ਪੰਜ ਛੇ ਕਿਲੋ ਬੋਲਾ ਹੀ ਰੱਖਣ ਬਸ।
ਇਹਦੇ ਕੋਲੇ? ਠੀਕ ਆ, ਠੀਕ ਆ, ਠੀਕ। ਪੰਜ ਛੇ ਕਿਲੋ ਬੌਲਾ ਹੀ ਰੱਖੇ ਅਗਲਾ।
ਹਾਂ ਬੋਲਾ ਹੀ ਰੱਖਣ ਇਹਦਾ ਤਾਂ ਬਾਈ, ਹਨਾ।
ਹਾਂ, ਨਾੜੂਆ ਨਾਲ ਆ।
ਹਾਂ ਨਾਲ ਕੋ ਜਮਾਂ ਬੱਚੇ ਬੁੱਚੇ ਤੇ ਜਮਾਂ ਸੰਦ ਵੱਡੀ ਬੁੱਢੀ ਮੈਂ ਬਹੁਤਾ ਪੂਰੀ ਨੂੰ ਕੇ
ਕੱਦ ਬਹੁਤ ਆ, ਵੇਲ ਬਹੁਤ ਆ, ਥੋੜਾ ਜਿਹਾ ਅੰਗ ਫਿੱਕਾ, ਹੱਡ ਪੈਰ ਦੀ ਨੱਗਰ।
ਬਸ ਅੰਗ ਫਿੱਕਾ, ਹੱਡ ਪੈਰ ਦੀ ਤਾਂ ਬਹੁਤ ਨਿੱਗਰ ਆ। ਹਾਂ ਚਵਾਈ ਚਬੂਈ ਜਮਾ ਇੱਕ ਨੰਬਰ ਆ ਇਹਦੀ।
ਸੌ ਦੀ ਸੌ ਵਿਖਾਤੀ ਆ।
ਹੋਰ ਹਾਂ ਬੱਚ ਹੈ ਬੂਰੀ ਬੂਰੀ ਰੀਜਨਲ ਬੂਰੀ ਆ ਨਾਲ, ਇੱਕ ਤਾਂ ਬੂਰੀ ਦੇਸੀ ਆ ਗਈ, ਉਹ ਨਹੀਂ ਪਿਓਰ ਬੂਰੀ ਆ ਜਮਾ।
ਬੂਰੀ ਬੂਰੀ ਆ, ਬੂਰੀ ਬੂਰੀ ਆ। ਹਾਂ, ਚੰਗੀ ਗੋਲਡਨ ਬੂਰੀ।
ਵਾਹ ਬਾਕੀ ਨੀਲੀ ਜੀ ਵੀ ਪੈਂਦੀ, ਥੋੜੇ ਥੋੜੇ ਪੈਰ ਬੱਗੇ ਵੀ ਆ।
ਚੱਲ ਪੁੱਤ ਚੱਲ।
ਹਾਂ
ਠੀਕ ਆ, ਬੱਚੇ ਜੇ ਜੇ ਮਰਜ਼ੀ ਲੈ ਲੈ।
ਇਹ ਜੇ ਮਰਜ਼ੀ ਲੈ ਲੈ ਕੁਲਦੀਪ ਯਾਰ।
ਹੂੰ, ਚੱਲ ਪੁੱਤ ਚੱਲ।
ਬੂਥੀ
ਬਾਜੀ ਕਰਦੇ ਪਿੱਛੋਂ ਫੇਰ ਐਨ।
ਲੈ ਵੀਰੇ ਕਰਤੀ ਵੀਰੇ
ਤੇ ਇਹਦਾ ਰੇਟ
ਹੈ ਇਹਦਾ ਇੱਕ ਪੰਜ ਕੁਲਦੀਪ, ਪੰਜ ਹਜ਼ਾਰ ਰੁਪਈਆ।
ਇੱਕ ਲੱਖ। ਠੀਕ ਆ।
ਤੇਰੀ ਵੀਡੀਓ ਲਾਈਕ ਸ਼ੇਅਰ ਕਰਕੇ ਆਊਗਾ ਦੋ ਹਜ਼ਾਰ ਛੋੜ ਸਿੱਧੀ, ਲਾਈਕ ਕਰਕੇ ਆਊ ਤਿੰਨ ਹਜ਼ਾਰ ਛੋੜ।
ਅੱਛਾ,
ਪੂਰੇ ਲਾਂਗ ਦੀ ਦਵਾਂਗੇ ਇੱਕ ਲੱਖ ਦੀ ਪੂਰੀ।
ਪੂਰੇ ਇੱਕ ਲੱਖ ਦੀ।
ਹਾਂ ਵੀਰ ਕਸਾਈਆਂ ਨਾ ਕਰੇ ਆਪਣੇ ਨਾਲ, ਦੋਵਾਂ ਝੋਟੀਆਂ ਪਿੱਛੇ, ਉਹਦੇ ਪਿੱਛੇ ਨਾ ਕਸਾਈ ਕਰੇ, ਇਹਦੇ ਵੀ ਨਾ ਕਰੇ ਬਚ।
ਰੁਪਈਏ ਲਿਆਵੇ ਤੇ ਟੈਂਪੂ ਤੇ ਚੜਾ ਕੇ ਲੈ ਜੇ।
ਹਾਂ ਬਸ ਨਹੀਂ ਬਾਕੀ ਜੋ ਕੇ ਲੈ ਕੇ ਜਾਵੇ ਛੱਲੀ ਕਰੇ, ਗਾਰੰਟੀ ਵਾਲੀਆਂ ਯਾਰ।
ਗਰੰ ਗਰੰਟੀ ਵਾਲੀਆਂ।
ਕਦੋਂ ਮਰਜੀ ਬਹਿ ਜਾ ਥੱਲੇ ਤੇ, ਕਦੋਂ ਮਰਜੀ।
ਦੁੱਧ ਦੇ ਦੂ ਬਾਰਾਂ ਕਿਲੋ ਝੋਟੀ, ਹਨਾ?
ਬਾਰਾਂ ਕਿਲੋ ਗਾਰੰਟੀ ਵਾਲਾ ਯਾਰ, ਗਿਆਰਾਂ ਹੀ ਮੰਨੇ ਕੁਲਦੀਪ ਯਾਰ, ਬਾਰਾਂ ਨਹੀਂ ਕਹਿੰਦੇ, ਗਿਆਰਾਂ ਹੀ ਮੰਨੇ ਇਹਦਾ ਯਾਰ।
ਦੇ ਦੂਗੀ ਝੋਟੀ ਜਦੋਂ ਲੇਟੀ ਲੂਟੀ ਪੈ ਗਈ।
ਲੇਟੀ ਲੁੱਟੀ ਪੈ ਗਈ, ਹਜੇ ਤਾਂ ਪੱਠੇ ਵੀ ਨਹੀਂ ਚੱਜ ਨਾਲ ਚੱਕੇ ਨੇ। ਤੇ ਇਹ ਤਾਂ ਯਾਰ ਸੋਨਾ ਹੀ ਹੈ ਯਾਰ, ਜਮਾ ਹੀਰਾ ਆਇਆ ਯਾਰ।
ਆ ਤੇ ਆ ਫਿਰ ਹੁਣ ਕੱਢ ਬਾਹਰ, ਇਹਦੀ ਤੋਰ ਕਰਾ ਚੱਕ।
ਇਹਦਾ ਪਹਿਲਾਂ ਹਾਂ ਪਹਿਲਾਂ ਹੀ ਆ ਕੁਲਦੀਪ ਸਿਓ, ਹਜੇ ਦਿਨ ਲੈ ਜੂਗੀ ਦਸ ਆਰਾਮ ਨਾਲ।
ਸੂਆ ਪਹਿਲਾ, ਦਿਨ ਲੈ ਜੂ ਦਸ, ਹਨਾ? ਇੱਕ ਸਿੰਗ ਦਾ ਮਾੜਾ ਜਿਹਾ ਕੋਪਲਾ ਲਵਾ ਗਈ ਉੱਤੋਂ ਜਿਉਂ।
ਮਾੜਾ ਜਿਹਾ ਲਿੱਥਾ, ਮਾੜਾ ਜਿਹਾ। ਹਾਂ ਹਾਂ ਬਿਲਕੁਲ
ਸੂਆ ਪਹਿਲਾ, ਕੱਦ ਕਾਠ ਬਹੁਤ, ਦੰਦਾਂ 'ਚ ਕੱਟੀ ਦੋ ਦੰਦ।
ਦੋ ਦੰਦ ਹੀ ਆ ਮੇਰੇ ਹਿਸਾਬ ਨਾਲ, ਪਤਾ ਨਹੀਂ ਯਾਰ ਮੈਂ ਚੈੱਕ ਨਹੀਂ ਕੀਤਾ, ਦੋ ਦੰਦ ਹੋਵੇ ਤਾਂ ਦੋ ਹੀ ਹੋਵੇ ਯਾਰ।
ਨਹੀਂ ਤੈਨੂੰ ਪਤਾ ਹੋਵੇ। ਚੱਲ ਚਾਰ ਹੋਊਗੀ, ਹਨਾ?
ਹਾਂ ਬਿਲਕੁਲ ਦੋ ਪਿਓਰ ਰੀਜਨਲ ਜਮਾ ਦੋ ਥਾਣੀ।
ਤੇ ਥਣ ਤਾਂ ਦੋ ਆ, ਹਨਾ? ਆਏ ਹਾਏ ਹਾਏ,
ਮੈਂ ਕਹਿੰਦਾ ਲੋਕ ਭੈਣ ਭਰਾ ਨੂੰ ਮੈਂ ਹਰ ਇੱਕ ਨੂੰ ਰਿਕੁਐਸਟ ਕਰਦਾ, ਫੋਨ ਬਹੁਤ ਕਰਦੇ ਸੀ ਮੈਨੂੰ, ਕਹਿਣਗੇ ਵੀਰੇ ਯਾਰ ਦੋ ਦੋ ਥਣੀ ਸਾਨੂੰ ਲਿਆ ਕੇ ਦੇ ਝੋਟੀ ਯਾਰ, ਅੱਜ ਆ ਗਈ ਆ, ਕਿੰਨੇ ਨੰਬਰ ਲਾਉਣਾ ਲਾ ਲੈਣ।
ਠੀਕ ਆ।
ਬਹੁਤ ਫੋਨ ਕੀਤਾ ਮੈਨੂੰ ਭੈਣਾਂ ਨੇ।
ਹਾਂ,
ਤੇ ਬਾਕੀ ਨਾ ਮੈਂ ਪੁੱਛਿਆ ਵੀ ਬਹੁਤ ਸਿਆਣੇ ਬੰਦਿਆਂ ਤੋਂ ਆ, ਉਹ ਕਹਿੰਦੇ ਚੰਗੀ ਹੁੰਦੀ ਆ।
ਓਕੇ। ਹਾਂ, ਬਹੁਤ ਕਰਮ ਵਾਲੀ, ਪਰੀ ਮੰਗਦੇ ਇਹਨੂੰ।
ਮੈਨੂੰ ਤਾਂ ਬਿਲਕੁਲ, ਮੈਨੂੰ ਤਾਂ ਘਰਦਿਆਂ ਨੇ ਕਹਿੰਦੇ ਰੱਖ ਲਾ ਬਈ, ਆਪਣੇ ਕੋਲੇ ਪ੍ਰਾਪਰਟੀ ਹੈ ਨਹੀਂ ਰੱਖਣ ਨੂੰ ਤੇ ਹਨਾ, ਰੀਜਨਲ ਇੰਨੇ ਪੈਸੇ ਹੈ ਨਹੀਂ ਕੁਲਦੀਪ ਰੱਖਣ ਨੂੰ, ਕਿੱਥੇ ਰੱਖਾਂਗੇ ਹਨਾ।
ਅੱਛਾ, ਵੇਖੋ ਜਮਾਂਦਰੂ ਦੁੱਲ। ਤੇ ਦੂਜਾ ਨਾਂ ਕੀ ਲੈਂਦੇ ਬਾਬਾ ਭਾਰ ਪੂਰ ਵੱਲੋਂ?
ਉਹਦੀ ਸੌ ਦੀ ਸੌ ਤਿੰਨਾਂ ਮਈਆਂ ਦੀ ਗਰੰਟੀ, ਉਹ ਭਾਰ ਦੀ ਤਾਂ ਟੈਨਸ਼ਨ ਹੀ ਛੱਡਦੇ ਆਪਣੇ ਘਰੇ ਆ ਕੇ ਯਾਰ।
ਠੀਕ ਆ,
ਉਹ ਦੱਸ ਕੇ ਦਊਂਗਾ ਜੇ ਹੋਇਆ ਤਾਂ ਲੈ ਕੇ ਜਾਵੇ ਜੀ ਸੱਦ ਕੇ, ਨਾ ਲੈ ਕੇ ਜਾਵੇ ਨਾ ਲੈ ਕੇ ਜਾਵੇ, ਜੇ ਭਾਰ ਵਾਲਾ ਹੋਇਆ।
ਓਕੇ, ਠੀਕ ਆ, ਠੀਕ ਆ। ਦੋਵਾਂ ਥਣਾਂ ਚੋਂ ਸ਼ਹਿਤ
ਸ਼ਾਇਦ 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 ਉਹ ਕਰਦੀ ਹਜੇ ਮਾੜਾ ਜਿਹਾ ਉੱਪਰ, ਉਹਦਾ ਕਰਨਾ ਹੀ ਕਰਨਾ ਹੋਇਆ ਤਾਂ ਉਹ ਥਾਂ ਨੂੰ ਆਪਾਂ ਹੱਥ ਲਾਵਾਂਗੇ ਹਜੇ ਤਾਂ।
ਉਹਦਾ ਕਰਨਾ ਹੀ ਆ। ਹਾਂ, ਰੇਟ?
ਬਾਕੀ ਠੰਡੀ ਸੀਲ ਬਹੁਤ ਆ। ਹੈ ਰੇਟ ਇਹਦਾ ਕੁਲਦੀਪ ਇੱਕ ਦਸ,
ਠੀਕ ਆ,
ਇਹਦੇ ਵਿੱਚੋਂ ਮਾਨਤਾ ਨਹੀਂ ਕਰਾਂਗੇ ਵੱਡੇ ਵੀਰ ਸਾਰਿਆਂ ਦਾ।
ਠੀਕ ਆ।
ਤੇਰੀ ਵੀਡੀਓ ਸ਼ੇਅਰ ਲਾਈਕ ਕਰਕੇ ਆਊਗਾ, ਸੱਲੀ ਨਾਲ ਫੋਨ ਕਰੂਗਾ ਵੀ ਕੁਲਦੀਪ ਨੇ ਪਿਆ ਹਨਾ, ਪੰਜ ਹਜ਼ਾਰ ਇੱਕ ਪੰਜ ਦੀ ਦਵਾਂਗੇ।
ਹਾਂ, ਇੱਕ ਪੰਜ ਦੀ।
ਹੁਣ ਕਸਾਈਆਂ ਨਾ ਕਰੇ ਵੀਰ ਭਰਾ ਮੇਰਾ ਹਨਾ।
ਹਾਂ, ਕੱਟੀ ਕੱਟੀ ਆ,
ਕੱਟੀ ਪੂਰੀ ਟੌਪ ਦੀ ਹੈ ਵੀਰੇ, ਦੁੱਧ ਦੇ ਦੂਗੀ ਗਿਆਰਾਂ ਕਿਲੋ ਤੇ ਬਾਰਾਂ ਕਿਲੋ, ਦੋ ਥਣੀ ਜਮਾਂਦਰੂ ਆ, ਬਹੁਤ ਕਰਮ ਵਾਲੀ ਮੰਨੀ ਗਈ ਆ।
ਦੇਣਾ ਚਾਹੀਦਾ ਹਨਾ,
ਮੈਂ ਨਾ ਆਪਦੇ ਘਰ ਦੇ ਤੋਂ ਬਿਨਾਂ ਵੀ ਬੜੇ ਪੁੱਛਿਆ, ਘਰਦਿਆਂ ਨੂੰ ਤਾਂ ਪਤਾ ਨਹੀਂ ਸੀ ਦੋ ਥਣੀਆਂ, ਕਿਦੋਂ ਦੱਸਿਆ ਉਹ ਕਹਿੰਦੇ ਰੱਖ ਲਈਏ ਇਹਨੂੰ ਆਪਾਂ।
ਪਰੀ ਆ।
ਮੈਂ ਕਿਹਾ ਆਪਾਂ ਪੈਸੇ ਕਿੱਥੋਂ ਦੇਣੇ ਨਹੀਂ ਕਿਸੇ ਨੂੰ ਹੈ।
ਹਾਂ, ਸਹੀ ਗੱਲ, ਸਹੀ ਗੱਲ। ਧੰਨਵਾਦ ਆ ਸੱਜਣੋ, ਵੀਡੀਓ ਐਂਡ ਤੱਕ ਵੇਖਣ ਲਈ।
ਹਾਂ,
ਜਿਉਂਦੇ ਵਸਦੇ ਰਹੋ। ਬੁਲਾ ਦਈਏ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ, ਚੜ੍ਹਦੀ ਕਲਾ।